ਪਾਣੀਆਂ ਦਾ ਮਸਲਾ ਪੰਜਾਬ ਦੇ ਵਿੱਚ ਇੱਕ ਵੱਡਾ ਮਸਲਾ ਹੈ। ਪੰਜਾਬ ਦੇ ਪਾਣੀਆਂ ਦੀ ਵੰਡ ਦਾ ਪਹਿਲੂ ਇੱਕ ਵੱਡਾ ਪਹਿਲੂ ਹੈ, ਪਰ ਜੇਕਰ ਆਪਾਂ ਕੈਂਸਰ ਵਾਲੇ ਹਵਾਲੇ ਨਾਲ ਦੇਖੀਏ ਤਾਂ ਪੰਜਾਬ ਦਾ ਧਰਤੀ ਹੇਠਲਾ ਪਾਣੀ ਸਾਡੇ ਸਿਸਟਮ ਨੇ, ਸਾਡੀਆਂ ਸਰਕਾਰਾਂ ਨੇ ਜਾਂ ਅਸੀਂ ਖੁਦ ਇਸ ਕਦਰ ਜ਼ਹਿਰੀ ਬਣਾ ਲਿਆ ਆਪਣੀਆਂ ਲਾਲਸਾਂ ਬਸ ਕਿ ਹੁਣ ਉਹ ਪੀਣ ਲਾਇਕ, ਹੁਣ ਪਸ਼ੂਆਂ ਨੂੰ, ਜਾਨਵਰਾਂ ਨੂੰ, ਪੰਛੀਆਂ ਨੂੰ ਪਿਲਾਉਣ ਲਾਇਕ ਨਹੀਂ ਰਿਹਾ। ਅੱਜ ਦੀ ਤਰੀਕ 'ਚ ਖੇਤੀ ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਪਾਣੀ ਤਾਂ ਹੁਣ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ ਰਿਹਾ। ਸੋ ਇਹਦੇ ਨਾਲ ਵੀ ਕਹਿੰਦੇ ਆਪਾਂ ਲਗਾਤਾਰ ਕਾਲੇ ਪਾਣੀ ਦਾ ਮੋਰਚਾ ਤਾਂ ਹੁਣ ਚੱਲੇ ਰਿਹਾ ਕਿ ਆ ਜਿਹੜਾ ਦਰਿਆਈ ਪਾਣੀ ਅਸੀਂ ਜ਼ਹਿਰੀ ਕਰ ਲਿਆ, ਨਹਿਰੀ ਪਾਣੀ ਵੀ ਅਸੀਂ ਜ਼ਹਿਰੀ ਕਰ ਲਿਆ, ਪਰ ਅਜੇ ਵੀ ਆਸਵੰਦ ਇੱਥੇ ਖੜ੍ਹੇ ਆ ਕਿ ਕੱਲ੍ਹ ਨੂੰ ਸਾਨੂੰ ਘਰਾਂ 'ਚ ਵਰਤਣ ਲਈ ਨਹਿਰੀ ਪਾਣੀ 'ਤੇ ਨਿਰਭਰ ਹੋਣਾ ਪੈਣਾ, ਧਰਤੀ ਹੇਠਲਾ ਪਾਣੀ ਤਾਂ ਅਸੀਂ ਜਮਾਂ ਖਰਾਬ ਕਰ ਲਿਆ ਜਾਂ ਮੁੱਕਣ ਕਿਨਾਰੇ ਵੀ ਆ ਗਿਆ। ਕਾਲੇ ਪਾਣੀਆਂ ਦਾ ਮੋਰਚਾ 24 ਤਰੀਕ ਨੂੰ ਲੱਗ ਰਿਹਾ। ਪੰਜਾਬ ਭਰ 'ਚੋਂ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਗਠਨ, ਵੱਖ-ਵੱਖ ਧਿਰਾਂ, ਸਮੁੱਚੀਆਂ ਧਿਰਾਂ ਇਕਜੁੱਟ ਹੋ ਰਹੀਆਂ ਨੇ, ਪਰ ਕੀ ਇਸ ਨੂੰ ਅਸੀਂ ਉਸ ਹੱਦ ਤੱਕ ਜਾ ਸਕਾਂਗੇ? ਇਹ ਚੁਣੌਤੀ ਸਾਡੇ ਮੂਹਰੇ ਖੜ੍ਹੀ ਆ। ਪਰ ਧਰਤੀ ਹੇਠਲਾ ਪਾਣੀ ਜਿਸ ਹੱਦ ਤੱਕ ਅਸੀਂ ਪ੍ਰਦੂਸ਼ਿਤ ਕੀਤਾ ਹੈ, ਖਤਰਨਾਕ ਪੱਧਰ ਤੱਕ ਪ੍ਰਦੂਸ਼ਿਤ ਕੀਤਾ ਹੈ, ਜਿਹਦਾ ਨਤੀਜਾ ਫਿਰ ਕੈਂਸਰ ਹੈ। ਤੇ ਉਹ ਕਿਸੇ ਤਰ੍ਹਾਂ ਦਾ ਵੀ ਕੈਂਸਰ ਜਿਹੜਾ ਅੱਜ ਸਾਹਮਣੇ ਆ ਰਿਹਾ, ਕਿਸੇ ਨੂੰ ਵੀ ਸਾਹਮਣੇ ਆ ਰਿਹਾ, ਇਹ ਉਹਦਾ ਪ੍ਰਤੀਕ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਹੋਰਾਂ ਦੀ ਧਿਰ ਕਹਿੰਦੇ ਜੀ ਅਸੀਂ ਆਪਣਾ ਮਹਿਲਾ ਵਿੰਗ ਬਣਾ ਲਿਆ। ਉਹ ਮਹਿਲਾ ਵਿੰਗ ਦੀ ਸਥਾਪਨਾ ਨੂੰ ਲੈ ਕੇ ਮੀਟਿੰਗ ਸੀ ਤੇ ਉੱਥੇ ਮੁੱਦਾ ਪਾਣੀਆਂ ਦਾ ਉੱਭਰ ਗਿਆ ਤੇ ਰਾਜੇਵਾਲ ਹੋਰਾਂ ਦੀ ਸਾਰੀ ਤਕਰੀਰ ਕਹਿੰਦੇ ਪਾਣੀਆਂ ਦੇ ਮਸਲੇ ਤੇ ਆ ਕੇ ਟਿਕ ਗਈ। ਇੱਧਰ ਜਦੋਂ ਮਤਲਬ ਕਿ ਗੰਦੇ ਨਾਲੇ ਦੀ, ਬੁੱਢੇ ਦਰਿਆ ਦੀ ਜ਼ਿਕਰ ਆਉਂਦੀ ਹੈ ਤਾਂ ਉੱਥੇ ਉਹ ਸੰਸਥਾਵਾਂ, ਇਸ ਤੋਂ ਕਿ ਭਾਈ ਕਨ੍ਹਈਆ ਸੁਸਾਇਟੀ ਹੋਰੀ ਹੈ ਨਾ, ਹੋਰ ਸੁਹਿਰਦ ਧਿਰਾਂ ਹੈ, ਲੁਧਿਆਣੇ ਨੂੰ ਆਬੋ ਹਵਾ ਨੂੰ ਬਚਾਉਣ ਨੂੰ ਲੈ ਕੇ ਮੱਤੇਵਾੜਾ ਵਾਲਾ ਜੰਗਲ ਵਾਲੇ ਮਾਮਲੇ ਦੇ ਉੱਤੇ ਉਹ ਕਮੇਟੀ ਜਿਹੜੀ ਕੰਮ ਕਰਦੀ ਹੈ ਉਹਦੇ ਹਵਾਲੇ ਨਾਲ, ਸੋ ਲਗਾਤਾਰ ਧਿਰਾਂ ਕੰਮ ਕਰਦੀ। ਕਿਸੇ ਸਮੇਂ ਸੰਤ ਬਲਬੀਰ ਸਿੰਘ ਸੀਂਚੇਵਾਲ ਵੀ ਪਾਣੀਆਂ ਨੂੰ ਬਚਾਉਣ ਦੀ, ਨਦੀਆਂ ਨਾਲਿਆਂ ਨੂੰ ਬਚਾਉਣ ਦੀ ਬਈ ਤੋਂ ਸ਼ੁਰੂ ਕੀਤੀ ਹੋਈ ਉਹਨਾਂ ਦੀ ਉਹ ਸੇਵਾ ਹੈ ਨਾ ਵੱਡੇ ਰੂਪ 'ਚ ਨਜ਼ਰ ਆਉਂਦੀ ਸੀ, ਪਰ ਹੁਣ ਸੱਤਾ ਦੇ ਨੇੜੇ ਜਾ ਕੇ ਥੋੜ੍ਹਾ ਜਿਹਾ ਮੋੜਾ ਕੱਟ ਗਏ ਨੇ। ਪਰ ਆਹ ਜਦੋਂ ਮੈਂ ਬੈਠਕ ਦੇ ਹਵਾਲੇ ਨਾਲ ਉੱਥੇ ਵਾਲੇ ਮੈਂ ਦੇਖ ਰਿਹਾ ਸੀ ਤਾਂ ਮੈਨੂੰ ਬੜੀ ਫਿਕਰਮੰਦੀ ਵਾਲੀ ਰਿਪੋਰਟ ਲੱਗੀ ਕਿ ਇਹ ਵੀ ਬੜਾ ਪਹਿਲੂ ਖਤਰਨਾਕ ਹੈ। ਪੰਜਾਬ 'ਚ ਕਹਿੰਦੇ ਜੀ ਧਰਤੀ ਹੇਠਲਾ ਸਾਰਾ ਪਾਣੀ ਖਤਰਨਾਕ ਹੱਦ ਤੱਕ ਦੂਸ਼ਿਤ ਹੋ ਚੁੱਕਿਆ, ਜਿਸ ਸੰਬੰਧੀ ਕੇਂਦਰੀ ਸਿੰਚਾਈ ਮੰਤਰੀ ਨੇ ਸੰਸਦ 'ਚ ਪਾਣੀ ਦੇ ਦੂਸ਼ਿਤ ਹੋਣ ਵਾਲੀ ਪੇਸ਼ ਕੀਤੀ ਰਿਪੋਰਟ 'ਚ ਮੰਨਿਆ ਕਿ ਪੰਜਾਬ 'ਚ ਧਰਤੀ ਹੇਠਲਾ ਪਾਣੀ ਸਾਰੇ ਜ਼ਿਲ੍ਹਿਆਂ 'ਚ ਕੈਂਸਰ ਤੇ ਕਾਲਾ ਪੀਲੀਆ ਪੈਦਾ ਕਰ ਰਿਹਾ। ਇਹ ਭਾਰਤ ਦੀ ਸੰਸਦ ਦੇ ਵਿੱਚ ਕੇਂਦਰੀ ਜਿਹੜਾ ਸਿੰਚਾਈ ਮੰਤਰੀ ਹੈ, ਉਸ ਨੇ ਵੱਖ-ਵੱਖ ਰਿਪੋਰਟਾਂ ਦੇ ਹਵਾਲੇ ਨਾਲ ਇਹ ਗੱਲ ਨੂੰ ਹਾਮੀ ਭਰੀ ਆ ਕਿ ਬਿਲਕੁਲ ਪੰਜਾਬ ਦਾ ਕੋਈ ਜ਼ਿਲ੍ਹਾ ਹੁਣ ਅਜਿਹਾ ਬਚਿਆ ਨਹੀਂ ਜਿੱਥੇ ਧਰਤੀ ਹੇਠਲਾ ਪਾਣੀ ਪੀਣ ਨਾਲ ਕੈਂਸਰ ਜਾਂ ਕਾਲਾ ਪੀਲੀਆ ਵਰਗੀ ਬਿਮਾਰੀਆਂ ਨਾ ਹੁੰਦੀਆਂ ਹੋਣ ਜਾਂ ਉਹਦੇ ਖਤਰੇ ਪੈਦਾ ਨਾ ਹੁੰਦੇ ਹੋਣ। ਤੇ ਫਿਰ ਬੰਦਾ ਕਰੇ ਤਾਂ ਕੀ ਕਰੇ? ਬੋਤਲਬੰਦ ਪਾਣੀ ਲੋਕਾਂ ਨੂੰ ਲੱਗਦਾ ਕਿ ਸੁਰੱਖਿਅਤ ਹੈ। ਪਲਾਸਟਿਕ ਦੀਆਂ ਬੋਤਲਾਂ 'ਚ ਬੰਦ ਪਾਣੀ ਵੈਸੇ ਹੀ ਕੈਂਸਰ ਦਾ ਕਾਰਨ ਬਣਦਾ। ਜਿਸ ਕਦਰ ਉਹ ਫੈਕਟਰੀਆਂ 'ਚੋਂ ਨਿਕਲ ਕੇ ਟਰੱਕਾਂ 'ਚ, ਗੱਡੀਆਂ 'ਚ, ਸੜਕਾਂ 'ਤੇ, ਧੁੱਪੇ ਛਾਵੇਂ ਪਿਆ ਹੁੰਦਾ ਨਾ, ਤੇ ਉਹ ਵੈਸੇ ਹੀ। ਤੇ ਜਿਹੜੀਆਂ ਡੱਬਿਆਬੰਦ ਚੀਜ਼ਾਂ ਤੁਸੀਂ ਇਹ ਸੋਚ ਕੇ ਪੀਂਦੇ ਹੋ ਕਿ ਇਹ ਤਾਂ ਬ੍ਰਾਂਡਡ ਨੇ ਜੀ, ਇਹ ਤਾਂ ਕੰਪਨੀਆਂ ਵਾਲੀਆਂ ਨੇ ਜੀ, ਹੈ ਨਾ, ਤੇ ਉਹ ਬਿਨਾਂ ਕੈਮੀਕਲ ਤੋਂ ਇੰਨੇ ਇੰਨੇ ਦਿਨ ਕੱਟੇ ਨਹੀਂ ਸਕਦੀਆਂ। ਉਹਨਾਂ 'ਚ ਤਾਂ ਪਹਿਲਾਂ ਹੀ ਕੈਮੀਕਲ ਹੈ। ਤੇ ਇੱਧਰ ਧਰਤੀ ਹੇਠਲਾ ਪਾਣੀ, ਚਾਹੇ ਉਹ ਉਦਯੋਗ ਦੇ ਹਵਾਲੇ ਨਾਲ, ਚਾਹੇ ਉਹ ਕਾਰੋਬਾਰ ਦੇ ਹਵਾਲੇ ਨਾਲ, ਚਾਹੇ ਅਸੀਂ ਆਪਣੀਆਂ ਰਹਿੰਦ ਖੂੰਹਦ ਸੀਵਰੇਜ ਦੇ ਹਵਾਲੇ ਨਾਲ, ਜਾਂ ਅਸੀਂ ਆਹ ਡਾਈ ਇੰਡਸਟਰੀ ਅਜੇ ਵੀ ਚੱਲੀ ਜਾਂਦੀ ਹੈ ਜਿਹੜੀਆਂ ਸਾਡੀਆਂ, ਉਹਦਾ ਬਦਲ ਨਹੀਂ ਅਸੀਂ ਲੱਭ ਪਾ ਰਹੇ, ਉਹਦੇ ਹਵਾਲੇ ਨਾਲ, ਚਮੜੇ ਉਦਯੋਗ ਦੇ ਹਵਾਲੇ ਨਾਲ, ਫੈਕਟਰੀਆਂ ਚੋਂ ਨਿਕਲ ਰਿਹਾ ਬੜੇ ਉਦਯੋਗਿਕ ਘਰਾਣੇ ਕੁੰਡੀਆਂ ਲਾ ਕੇ ਆ ਜੀਰਾ ਸ਼ਰਾਬ ਫੈਕਟਰੀ ਉਹਦੀ ਵੱਡੀ ਉਦਾਹਰਨ ਹੈ। ਧਰਤੀ 'ਚ ਗਰਕ ਕਰਨ ਦਾ ਨਤੀਜਾ ਕਿ ਫਿਰ ਮੋਟਰਾਂ 'ਚੋਂ, ਟੂਟੀਆਂ 'ਚੋਂ ਜ਼ਹਿਰ ਬਾਹਰ ਆਉਂਦਾ ਪਾਣੀ ਦੀ ਬਜਾਏ। ਕਹਿੰਦੇ ਜੀ ਇਹ ਰਿਪੋਰਟ ਸੰਸਦ 'ਚ ਆਈ ਜਿਹਦੇ 'ਚ ਮੰਨਿਆ ਗਿਆ ਕਿ ਪੰਜਾਬ ਦਾ ਹਰ ਜ਼ਿਲ੍ਹਾ ਉੱਥੇ ਧਰਤੀ ਹੇਠਲੇ ਪਾਣੀ 'ਚੋਂ ਕੈਂਸਰ ਪੈਦਾ ਹੋਣ ਵਾਲੇ ਕਣ, ਕਾਲਾ ਪੀਲੀਆ ਹੋਣ ਦੇ ਖਤਰੇ ਖੜ੍ਹੇ। ਹੁਣ ਇਸ ਪਹਿਲੂ 'ਤੇ ਕਹਿੰਦੇ ਰਸਾਇਣ ਇਸ ਕਦਰ ਹੋ ਗਿਆ ਕਿ ਇਹ ਪਾਣੀ ਹੁਣ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ। ਮਤਲਬ ਖੇਤੀਬਾੜੀ ਦੇ ਹਵਾਲੇ ਨਾਲ ਖੇਤੀ ਮਾਹਿਰਾਂ ਦਾ ਵੀ ਜਾਂ ਰਾਜੇਵਾਲ ਹੋਰਾਂ ਨੇ ਵੀ ਉੱਥੇ ਸਵਾਲ ਖੜ੍ਹਾ ਕੀਤਾ ਕਿ ਬਿਲਕੁਲ ਜੀ ਇਹ ਪਾਣੀ ਤਾਂ ਹੁਣ ਬੰਦਿਆਂ ਦੇ, ਪਸ਼ੂਆਂ ਦੇ ਪੀਣ ਲਾਇਕ ਤਾਂ ਕੀ, ਇਹ ਤਾਂ ਖੇਤੀ ਨੂੰ ਲਾਉਣ ਲਾਇਕ ਵੀ ਨਹੀਂ ਰਿਹਾ, ਕਿਉਂਕਿ ਕੁਝ ਰਸਾਇਣ ਅਜਿਹੇ ਨੇ, ਕੁਝ ਧਾਤਾਂ ਅਜਿਹੀਆਂ ਨੇ, ਹੈ ਨਾ, ਜਿਹੜੀਆਂ ਕਿਸੇ ਟਰੀਟਮੈਂਟ ਸਿਸਟਮ 'ਚ ਵੀ ਟਰੀਟ ਹੋ ਕੇ ਸਾਫ਼ ਹੋ ਕੇ ਬਾਹਰ ਨਹੀਂ ਆਉਂਦੀਆਂ। ਸੋ ਇਸ ਲਈ ਖਤਰਾ ਪੈਦਾ ਹੋ ਗਿਆ। ਚਲੋ, ਪਰ ਪੰਜਾਬ ਸਰਕਾਰ ਨੂੰ ਤਾਂ ਕਹਿੰਦੇ NGT ਨੇ ਜੀ ਪ੍ਰਦੂਸ਼ਣ ਦੇ ਮਾਮਲੇ 'ਚ ਜੁਰਮਾਨਾ ਲਾਤਾ। NGT ਨੇ ਪੰਜਾਬ ਸਰਕਾਰ ਨੂੰ 1026 ਕਰੋੜ ਦਾ ਜੁਰਮਾਨਾ ਲਾਇਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਰਕਮ ਜਮ੍ਹਾਂ ਕਰਾਓ, ਨਹੀਂ ਤਾਂ ਫਿਰ ਅਗਲੀ ਕਾਰਵਾਈ ਹੋਊਗੀ। ਇਹ ਇੱਕ ਆਪਣਾ ਪਹਿਲੂ ਹੈ ਕਿ ਕੂੜੇ ਨੂੰ ਲੈ ਕੇ ਆਪਾਂ ਪਹਿਲਾਂ ਵੀ ਇੱਕ ਦਿਨ ਪਲਾਸਟਿਕ ਵਾਲੇ ਹਵਾਲੇ ਨਾਲ ਗੱਲ ਕਰ ਚੁੱਕੇ ਹਾਂ ਕਿ ਪਲਾਸਟਿਕ ਦੇ ਲਿਫਾਫੇ ਹੈ ਜਾਂ ਜਵਾਕਾਂ ਵਾਲੇ ਉਹ ਡਾਈਪਰ ਜੇ, ਇਹ ਚੀਜ਼ਾਂ ਹਜ਼ਾਰ ਹਜ਼ਾਰ ਸਾਲ ਨਹੀਂ ਗਲਦੀਆਂ।
900-900 ਸਾਲ ਨਹੀਂ ਗਲਦੀਆਂ, ਤੇ ਫਿਰ ਅਸੀਂ ਆਪਣੀ ਪੀੜ੍ਹੀਆਂ ਨੂੰ ਦੇ ਕੇ ਕੀ ਜਾ ਰਹੇ ਹਾਂ? ਪਰ ਦਿੱਲੀ ਵਾਲਾ ਕੂੜੇ ਦਾ ਢੇਰ ਤਾਂ ਬਦਨਾਮ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਲੱਗਿਆ ਵੀ ਇੱਕ ਕੂੜੇ ਦਾ ਢੇਰ ਹੈ। ਤੇ ਪੰਜਾਬ ਦੇ ਹੁਣ ਹਰ ਸ਼ਹਿਰ ਦੇ ਐਂਟਰੀ ਤੇ, ਸਵਾਗਤੀ ਬੂਹੇ ਤੇ, ਜਾਂ ਜਿੱਥੇ ਜਾ ਕੇ ਸ਼ਹਿਰ ਮੁੱਕਦਾ ਉੱਥੇ ਤੁਹਾਨੂੰ ਕੂੜੇ ਦੇ ਢੇਰ ਮਿਲਣਗੇ। ਤੇ ਜੇ ਪੰਜਾਬ ਦਾ ਹਰ ਸ਼ਹਿਰ ਕਸਬੇ 'ਚ ਇੱਕ ਕੂੜੇ ਦਾ ਢੇਰ ਲੱਗ ਰਿਹਾ, ਹੁਣ ਤਾਂ ਪਿੰਡ ਵਾਲੀ ਰੂੜੀ ਵੀ ਹੈ ਨਾ ਸ਼ੁੱਧ ਖਾਦ ਨਹੀਂ ਰਹੀ, ਉਹਨੂੰ ਵੀ ਖੇਤ 'ਚ ਪਾ ਕੇ ਦੇਖ ਲਿਓ ਹੈ ਨਾ, ਖਾਦ ਰਲ ਜੂਗੀ ਤੇ ਉੱਪਰ ਲਿਫਾਫੇ ਹੀ ਲਿਫਾਫੇ ਖੇਤਾਂ 'ਚ ਦਿਖਣਗੇ, ਤੇ ਫਿਰ ਉਹ ਗਲਣੇ ਹੀ ਨਹੀਂ, ਤੇ ਉਹ ਬਿਮਾਰੀਆਂ ਦੇ ਕਾਰਨ ਬਣਦੇ ਨੇ। ਅਵਾਰਾ ਪਸ਼ੂ ਉਹਨਾਂ ਦੀ ਮੌਤ ਦਾ ਕਾਰਨ ਵੀ ਬਣਦੇ ਨੇ। ਸੋ NGT ਨੇ ਪੰਜਾਬ ਸਰਕਾਰ ਨੂੰ 1026 ਕਰੋੜ ਦਾ ਜੁਰਮਾਨਾ ਲਾਇਆ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਰਕਮ ਜਮ੍ਹਾਂ ਕਰਾਓ। ਕਹਿੰਦੇ ਜੀ ਜਿਹੜਾ ਰਹਿੰਦ ਖੂੰਹਦ ਹੈ, ਕੂੜਾ ਏ, ਸੀਵਰੇਜ ਹੈ, ਉਹਦਾ ਟਰੀਟਮੈਂਟ ਬਹੁਤ ਹੌਲੀ ਹੋ ਰਿਹਾ ਹੈ ਨਾ। ਕੂੜਾ ਰਹਿੰਦ ਖੂੰਹਦ ਨੂੰ ਜਿਹੜਾ ਨਿਬੇਟਣਾ ਹੈ, ਸਮੇਟਣਾ ਹੈ, ਉਹਦਾ ਨਿਪਟਾਰਾ ਕਰਨਾ ਹੈ, ਉਹਦੀ ਕਾਰਵਾਈ ਬੜੀ ਹੌਲੀ ਚੱਲਦੀ ਹੈ। ਇਹ ਇਸ ਲਈ ਪ੍ਰਕਿਰਿਆ ਨੂੰ ਬਹੁਤ ਮੱਧਮ ਗਤੀ ਨਾਲ, ਬੜੇ ਮਤਲਬ ਮੱਠੀ ਰਫ਼ਤਾਰ ਨਾਲ ਤੋਰਨ ਦੇ ਕਰਕੇ ਪੰਜਾਬ ਸਰਕਾਰ ਨੂੰ NGT ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 1026 ਕਰੋੜ ਦਾ ਜੁਰਮਾਨਾ ਕੀਤਾ। ਸਰਕਾਰ ਲਈ ਝਟਕੇ ਵਰਗਾ ਕਹਿੰਦੇ। ਸਰਕਾਰ ਨੂੰ ਫਿਕਰ ਪੈ ਗਿਆ, ਸਰਕਾਰ ਨੇ ਡੀਸੀਆਂ ਨੂੰ ਤਲਬ ਕਰ ਲਿਆ, ਝਾੜ ਬਾਕੀ ਕਰਤੀ ਕਾਰਵਾਈ ਲਈ। ਵੈਸੇ ਇਹ 2.5 ਸਾਲਾਂ 'ਚ ਤਾਂ ਕੂੜੇ ਦੇ ਢੇਰ ਲੱਗੇ ਨਹੀਂ ਜਨਾਬ, ਇਹ ਇਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਤਾਂ ਕੂੜੇ ਦੇ ਢੇਰ ਪੈਦਾ ਨਹੀਂ ਹੋਏ, ਜਾਂ ਇਕੱਲੀਆਂ ਸਰਕਾਰਾਂ ਹੀ ਜ਼ਿੰਮੇਵਾਰ ਨਹੀਂ ਇਹਦੇ ਲਈ, ਇਹਦੇ ਲਈ ਪੰਜਾਬ ਦੇ ਲੋਕ ਵੀ ਜ਼ਿੰਮੇਵਾਰ ਨੇ। ਆਪਾਂ ਸਾਰੇ ਜ਼ਿੰਮੇਵਾਰ ਹਾਂ, ਆਪਣੀ ਪੰਜਾਬ ਦੇ ਸਮੁੱਚੇ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਆ। ਅਸੀਂ ਇੰਨੇ ਕੂੜੇ, ਸਾਡੇ ਕੂੜੇ ਨਾਲ ਕੀ ਫਰਕ ਪੈਂਦਾ, ਸੁੱਟ ਦੋ ਸੜਕ ਤੇ, ਲਿਫਾਫਾ ਗੱਠ ਮਾਰੀ ਗੱਡੀ ਦਾ ਸ਼ੀਸ਼ਾ ਖੋਲ੍ਹ ਕੇ ਸੁੱਟ ਦੋ, ਕੀ ਫਰਕ ਪੈਂਦਾ? ਇਹ ਫਰਕ ਨਹੀਂ ਪੈਂਦੇ ਦੇ ਨਾਲ ਹੀ ਢੇਰ ਬਣ ਰਹੇ ਨੇ। ਇਸ ਲਈ ਪਹਿਲੀਆਂ ਸਰਕਾਰਾਂ ਵੀ ਜ਼ਿੰਮੇਵਾਰ ਨੇ, ਜੇ ਉਹ ਢੇਰ ਵਧਾ ਕੇ ਗਈਆਂ ਤੇ ਹੁਣ ਵਾਲਾ ਢੇਰ ਵੀ ਸ਼ਾਮਲ ਹੋਈ ਜਾਂਦਾ ਤੇ ਨਿਪਟਾਰਾ ਉਨੀ ਤੇਜ਼ੀ ਨਾਲ ਨਹੀਂ ਹੋ ਰਿਹਾ। ਸਿਸਟਮ ਦਾ ਵੀ, ਸਰਕਾਰਾਂ ਦਾ ਵੀ ਓਨਾ ਧਿਆਨ ਵੀ ਨਹੀਂ ਹੈਗਾ, ਨਤੀਜਾ ਫਿਰ ਜੁਰਮਾਨਾ। ਇਹ ਸਰਕਾਰ ਨੂੰ ਥੋੜ੍ਹਾ ਜੁਰਮਾਨਾ ਲੱਗਿਆ, ਇਹ ਪੰਜਾਬ ਨੂੰ ਲੱਗਿਆ, ਇਹ ਸਾਨੂੰ ਪੰਜਾਬ ਵਾਸੀਆਂ ਨੂੰ ਲੱਗਿਆ। ਭੋਗਾਂਗੇ 1026 ਕਰੋੜ ਦਾ। ਵੈਸੇ ਸਰਕਾਰ ਕੋਲ ਜਵਾਬ ਦਾਖਲ ਕਰਨ ਦਾ ਵੀ, ਚੈਲੰਜ ਕਰਨ ਦਾ ਵੀ ਸਮਾਂ ਵੀ ਹੈਗਾ ਤੇ ਚੁੱਪ ਕਰਕੇ ਜੁਰਮਾਨਾ ਭਰਨ ਦਾ ਵਕਤ ਵੀ ਹੈਗਾ। ਹੁਣ ਦੇਖਦੇ ਹਾਂ ਇਸ ਮਸਲੇ ਤੇ ਸਰਕਾਰ ਅੱਗੇ ਕਿਵੇਂ ਵੱਧ ਗਈ ਹੈ, ਕਿਉਂਕਿ ਪੰਜਾਬ 'ਚ ਸੋਲਿਡ ਵੇਸਟ ਮੈਨੇਜਮੈਂਟ ਸੰਬੰਧੀ ਹੁਣ ਤੱਕ ਜਿਹੜੇ ਵੀ ਕੰਮ ਨੇ ਉਹਦੀ ਰਿਪੋਰਟ ਦੇ ਵਿੱਚ ਇਹ ਤੱਥ ਉੱਭਰ ਰਹੇ ਨੇ, ਹੈ ਨਾ, ਕਿ ਬਈ ਪੂਰੀ ਰਿਪੋਰਟ ਪੇਸ਼ ਕੀਤੀ ਜਾਵੇ, ਜਿਹਦੇ ਵਿੱਚ ਮੁੱਢਲੀ ਜਾਂਚ 'ਚ ਪਤਾ ਲੱਗ ਰਿਹਾ ਕਿ ਉਹ ਰਫ਼ਤਾਰ ਜਿਹੜੀ ਤੈਅ ਕੀਤੀ ਗਈ ਸੀ ਉਸ ਰਫ਼ਤਾਰ ਨਾਲ ਕੰਮ ਨਹੀਂ ਹੋਇਆ। ਨਤੀਜਾ ਇਹ ਤਾਂ ਸਾਲਾਂ ਬੱਧੀ ਨਹੀਂ ਮੁੱਕਣਾ ਕੂੜਾ।
ਜਿਸ ਰਫ਼ਤਾਰ ਨਾਲ ਚੱਲ ਰਿਹਾ, ਉਸ ਰਫ਼ਤਾਰ ਨਾਲ ਤਾਂ ਜੇ ਲਗਾਤਾਰ ਇਸੇ ਕੂੜੇ ਨੂੰ ਨਿਪਟਾਓ ਤਾਂ ਵੀ ਸਾਲਾਂ ਲੱਗ ਜਾਣੇ, ਪਰ ਹਰ ਰੋਜ਼ ਨਵਾਂ ਇਹ 'ਚ ਸ਼ਾਮਲ ਹੁੰਦਾ ਜਿਹੜਾ, ਉਹਦੇ ਹਵਾਲੇ ਨਾਲ ਵੱਖਰਾ ਸਵਾਲ। ਚੰਡੀਗੜ੍ਹ 'ਚ 4-5 ਐਮਪੀ ਤਾਂ ਮੈਂ ਬਦਲਦੇ ਦੇਖ ਲਏ ਜਿਹੜੇ ਕੂੜੇ ਦਾ ਢੇਰ ਹਰ ਵਾਰ ਖਤਮ ਕਰ ਦਿੰਦੇ ਨੇ, ਪਰ ਉਹ ਖਤਮ ਹੀ ਨਹੀਂ ਹੁੰਦਾ, ਐਮਪੀ ਬਦਲ ਜਾਂਦਾ ਨਵਾਂ। ਇਹਦਾ ਮਤਲਬ ਪਿਛਲੇ 15-20 ਸਾਲਾਂ ਤੋਂ ਕੂੜੇ ਦੇ ਢੇਰ ਤੇ ਚੰਡੀਗੜ੍ਹ 'ਚ ਰਾਜਨੀਤੀ ਹੋਈ ਜਾਂਦੀ ਹੈ, ਹੁਣ ਪੰਜਾਬ 'ਚ ਵੀ ਹੋਣ ਲੱਗ ਜੂਗੀ। ਪਰ ਭੁਗਤ ਭੋਗੀ ਕੌਣ ਹੈ? ਤੁਸੀਂ, ਅਸੀਂ ਲੋਕ।